ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਬਿਗ ਬ੍ਰੇਕਿੰਗ ਲੈ ਕੇ ਹਾਜ਼ਰ ਹੋ ਗਿਆ। ਦਿਨੇ ਦੁਪਹਿਰੀ ਘਰ ਦੇ ਵਿੱਚ ਜਿਹੜੀ ਹੈ ਇੱਕ ਮਹਿਲਾ ਬਜ਼ੁਰਗ ਦੀ ਲਾਸ਼ ਜਿਹੜੀ ਹੈ ਭੇਤ ਭਰੇ ਹਾਲਾਤਾਂ ਦੇ ਵਿੱਚ ਮਿਲਦੀ ਹੈ। ਦੱਸ ਦਈਏ, ਭਦਰੋਇਆ ਦੇ ਟੀਚਰ ਕਲੋਨੀ ਦੇ ਵਿੱਚ ਸੱਠ ਸਾਲ ਦੀ ਨੀਲਮ ਸ਼ਰਮਾ ਜੋ ਕਿ ਅ, ਇਕੱਲੇ ਘਰ ਸੀ, ਉਹਨਾਂ ਦੇ ਜਿਹੜੇ ਪਤੀ ਨੇ ਉਹ ਅ, ਕੰਮ ਤੇ ਸੀ ਤੇ ਘਰ ਦੇ ਵਿੱਚ ਉਹ ਇਕੱਲੇ ਸੀ ਤੇ ਉਹਨਾਂ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਡੈੱਡ ਬਾਡੀ ਮਿਲੀ ਹੈ। ਦੱਸ ਦਈਏ, ਉਹਨਾਂ ਦੇ ਜਵਾਈ ਸਮੀਰ ਸ਼ਰਮਾ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਜਿਹੜੀ ਅ, ਸਾਸੂ ਮਾਂ ਹੈ, ਉਹਨਾਂ ਦੀ ਜਿਹੜੀ ਹੈ ਸੱਸ ਦੀ ਡੈੱਡ ਬਾਡੀ ਜਿਹੜੀ ਘਰ ਦੇ ਵਿੱਚ ਮਿਲੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਸ ਦੇ ਨਾਲ ਹੀ ਵਾਰਡ ਦੇ ਪਾਰਸ਼ਦ ਜਿਹੜੇ ਨੇ ਜੁਗਲ ਕਿਸ਼ੋਰ, ਉਹ ਵੀ ਇੱਥੇ ਮੌਕੇ ਤੇ ਮੌਜੂਦ ਸੀ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਪੁਲਿਸ ਦਾ ਜਮਾਵੜਾ ਜਿਹੜਾ ਉਹ ਲੱਗਿਆ ਹੈ ਤੇ ਪੁਲਿਸ ਨੂੰ ਵੀ ਜਾਣਕਾਰੀ ਸਾਂਝੀ ਕੀਤੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਦੋਂ ਅ, ਨੀਲਮ ਸ਼ਰਮਾ ਦੇ ਪਤੀ ਕੰਮ ਤੇ ਸੀ ਤਾਂ ਉਹਨਾਂ ਨੇ ਘਰ ਫੋਨ ਵੀ ਕੀਤਾ, ਉਹਨਾਂ ਵੱਲੋਂ ਫੋਨ ਕੀਤਾ ਗਿਆ ਤੇ ਜਦੋਂ ਫੋਨ ਨਹੀਂ ਚੁੱਕਿਆ ਗਿਆ ਤਾਂ ਕਰੀਬ ਤਿੰਨ ਵਜੇ ਦੇ ਕਰੀਬ ਘਰ ਆ ਕੇ ਜਦੋਂ ਉਹਨਾਂ ਨੇ ਦੇਖਿਆ ਤਾਂ ਨੀਲਮ ਸ਼ਰਮਾ ਦੀ ਡੈੱਡ ਬਾਡੀ ਜਿਹੜੀ ਹੈ ਉਹ ਘਰ ਦੇ ਵਿੱਚ ਪਈ ਸੀ ਤੇ ਜਦੋਂ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ ਤਾਂ ਰਸਤੇ ਦੇ ਵਿੱਚ ਹੀ ਉਹਨਾਂ ਦੀ ਮੌਤ ਜਿਹੜੀ ਹੈ ਉਹ ਹੋ ਜਾਂਦੀ ਹੈ। ਦੱਸ ਦਈਏ, ਅ, ਕਤਲ ਤੋਂ ਪਹਿਲਾਂ ਜਿਹੜਾ ਹੈ, ਅਸੀਂ ਕਹਿ ਨਹੀਂ ਸਕਦੇ, ਅਜੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਜਿਹੜੀ ਉਹ ਮਿਲੀ ਹੈ ਕਿ ਡੈੱਡ ਬਾਡੀ ਦੀ ਜਿਹੜੀ ਹੈ ਸੋਨੇ ਦੀ ਬਾਲੀਆਂ ਜਿਹੜੀਆਂ ਉਹਨਾਂ ਨੇ ਕੰਨ ਦੇ ਵਿੱਚ ਪਾਈ ਸੀ ਨੀਲਮ ਸ਼ਰਮਾ ਨੇ, ਉਹ ਵੀ ਗਾਇਬ ਨੇ ਤੇ ਸੋਨੇ ਦੀਆਂ ਚੂੜੀਆਂ ਜਿਹੜੀਆਂ ਨੇ ਉਹ ਵੀ ਅ, ਗਾਇਬ ਨੇ ਤੇ ਕਰੀਬ ਚਾਰ ਤੋਂ ਸਾਢੇ ਚਾਰ ਲੱਖ ਰੁਪਇਆ, ਸਾਢੇ ਚਾਰ ਲੱਖ ਰੁਪਏ ਦਾ ਅਮਾਉਂਟ ਜਿਹੜਾ ਉਹ ਦੱਸਿਆ ਜਾ ਰਿਹਾ, ਉਹ ਵੀ ਘਰ ਦੇ ਵਿੱਚੋਂ ਅ, ਚੋਰੀ ਦੱਸਿਆ ਜਾ ਰਿਹਾ ਹੈ। ਤੇ ਸੀਸੀਟੀਵੀ ਫੁਟੇਜ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੁਲਿਸ ਵੱਲੋਂ ਫਿਲਹਾਲ ਆਸ-ਪਾਸ ਜਿੰਨੇ ਵੀ ਸੋਰਸਸ ਨੇ ਉਹਨਾਂ ਤੋਂ ਇਨਫੋਰਮੇਸ਼ਨ ਗੈਦਰ ਕੀਤੀ ਜਾ ਰਹੀ ਹੈ ਕਿ ਕੋਈ ਸੁਰਾਗ ਲੱਗ ਸਕੇ। ਤੇ ਇਸ ਮੌਕੇ ਤੇ ਅ, ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਰਜਿੰਦਰ ਮਨਹਾਸ ਦੇ ਨਾਲ ਵੀ ਸਾਡੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ ਕਿ ਕੁਝ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਪਰਿਵਾਰਕ ਮੈਂਬਰ ਨੇ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ।
ਸ਼ਰਮਾ ਜੀ ਮੇਰੇ ਮਦਰ ਇਨ ਲਾ ਨੇ ਤੇ ਮੇਰੇ ਫਾਦਰ ਇਨ ਲਾ ਦਾ ਕੋਈ ਤਿੰਨ ਵਜੇ ਫੋਨ ਆਇਆ ਕਿ ਮੈਂ ਘਰ ਆਇਆ ਤਾਂ ਅੱਗੇ ਮੇਰੇ ਮਦਰ ਇਨ ਲਾ ਡੈੱਡ ਪਏ ਸੀ ਤੇ ਮੈਂ ਵੀ ਆ ਗਿਆ। ਅਸੀਂ ਹਸਪੀਟਲ ਲੈ ਕੇ ਗਏ ਆ ਤੇ ਉਹਨਾਂ ਨੇ ਕਿਹਾ ਕਿ ਅੱਧਾ ਕੁ ਘੰਟਾ ਹੋ ਗਿਆ ਇਹਨਾਂ ਦੀ ਡੈਥ ਹੋਏ ਦੇ। ਤੇ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਇਹਨਾਂ ਦੇ ਕੰਨ ਦੀ ਬਾਲੀਆਂ ਔਰ ਚੂੜੀਆਂ ਦੋਨੇ ਨਹੀਂ ਸੀ ਤੇ ਇੱਕ ਕੋਈ ਚਾਰ ਸਾਢੇ ਚਾਰ ਲੱਖ ਰੁਪਏ ਕੈਸ਼ ਪਿਆ ਸੀ ਘਰ, ਉਹ ਵੀ ਕੈਸ਼ ਨਹੀਂ ਹੈ। ਤੇ ਬਾਕੀ ਸਾਨੂੰ ਪਤਾ ਨਹੀਂ ਲੱਗਿਆ ਕਿ ਕੌਣ ਆਇਆ, ਕੀ ਕਰ ਗਿਆ, ਪਰ ਕੁਛ ਜਣੇ ਕਹਿ ਰਿਹਾ ਕਿ ਕੋਈ ਇੱਕ ਵੱਜ ਕੇ ਵੀਹ ਮਿੰਟ ਤੋਂ ਲੈ ਕੇ ਦੋ ਵਜੇ ਤੱਕ ਤੁਹਾਡੇ ਦਰਵਾਜ਼ੇ 'ਤੇ ਕੋਈ ਸਕੂਟੀ ਖੜੀ ਸੀ ਵਾਈਟ ਰੰਗ ਦੀ। ਤੇ ਬਾਕੀ ਅਜੇ ਤੱਕ ਕੋਈ ਪਤਾ ਨਹੀਂ, ਬਾਕੀ ਹੁਣ ਪੁਲਿਸ ਦੇਖੋ ਕਰ ਰਹੀ ਹੈ।
ਘਰ ਇਕੱਲੇ ਸੀ?
ਘਰ ਇਕੱਲੇ ਰਹਿੰਦੇ ਕਿਉਂਕਿ ਇਹਨਾਂ ਦਾ ਬੇਟਾ ਕੋਈ ਨਹੀਂ ਹੈ। ਹਸਬੰਡ ਇਹਨਾਂ ਦੇ ਸੇਲ ਪਰਚੇਜ਼ ਦਾ ਕੰਮ ਕਰਦੇ, ਉਹ ਤਿੰਨ ਵਜੇ ਆਉਂਦੇ ਘਰ। ਦੋ ਵਜੇ ਉਹਨਾਂ ਨੇ ਕਾਲ ਕੀਤੀ, ਇਹਨਾਂ ਨੇ ਕਾਲ ਚੁੱਕੀ ਨਹੀਂ ਅਹ ਤੇ ਉਹਨਾਂ ਆਪਣੇ ਟਾਈਮ ਤੇ ਤਿੰਨ ਵਜੇ ਘਰ ਆਇਆ, ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਡੈੱਡ ਪਏ ਸੀ। ਉਹਨਾਂ ਨੇ ਤਾਇਆ ਜੀ ਵਗੈਰਾ ਨੂੰ ਬੁਲਾਇਆ ਤੇ ਉਨੀ ਦੇਰ ਨੂੰ ਮੈਂ ਵੀ ਪਹੁੰਚ ਗਿਆ। ਅਸੀਂ ਫਟਾਫਟ ਚੱਕ ਕੇ ਅਜੇ ਮੈਂ ਹਸਪੀਟਲ ਲੈ ਗਏ ਤਾਂ ਉਹਨਾਂ ਨੇ ਕਿਹਾ ਜੀ ਇਹ ਡੈਡ ਹੈਗੇ ਆ।
ਸਾਢੇ ਚਾਰ ਲੱਖ ਰੁਪਇਆ ਘਰ ਹੁਣ ਕਿੱਥੋਂ ਆਇਆ ਹੋਊਗਾ?
ਇਹਨਾਂ ਦੇ ਕੋਈ ਜੱਦੀ ਪ੍ਰਾਪਰਟੀ, ਪੇਕਿਆਂ ਵਾਲੇ ਪਾਸੋਂ ਪ੍ਰਾਪਰਟੀ ਵਿਕੀ ਸੀ, ਉਹਦਾ ਪੈਸਾ ਮਿਲਿਆ ਸੀ।
ਨਾਲ ਸੇਲ ਪਰਚੇਜ਼ ਦਾ ਵੀ ਕੰਮ ਕਰਦੇ ਆ?
ਸਾਰੇ ਸਾਡੇ ਤੇ ਕੋਈ ਨਹੀਂ ਲੱਗਿਆ, ਆ- ਆਲੇ ਦੁਆਲੇ ਵੀ ਕੋਈ ਨਹੀਂ ਹੈ ਇਸ ਟਾਈਮ।
ਕਿਸੇ ਤੇ ਕੋਈ ਸ਼ੱਕ ਸ਼ੁਕ?
ਸ਼ੱਕ ਸਾਰੇ ਸਮਝ ਨਹੀਂ ਲੱਗਣ ਦੀ ਪਿਆ, ਕੋਈ ਭੇਤੀ ਆ, ਹੁਣ ਪਤਾ ਨਹੀਂ ਕੋਈ।
ਦਰਅਸਲ ਮੈਨੂੰ ਸਾਢੇ ਕੁ ਚਾਰ ਵਜੇ ਫੋਨ ਆਇਆ ਮੁਹੱਲੇ 'ਚੋਂ ਕਿ ਇੱਦਾਂ ਦਾ ਵਾਰਦਾਤ ਹੋਈ ਆ, ਤੇ ਮੈਂ ਉਸੇ ਵੇਲੇ ਉੱਠ ਕੇ ਘਰੋਂ ਇੱਥੇ ਆ ਗਿਆ। ਇਹਨਾਂ ਨੂੰ ਪੁੱਛਿਆ ਮੈਂ ਵੀ, ਮੈਂ ਕਿਹਾ ਪੁਲਿਸ ਰਿਪੋਰਟ ਕਰਾਈ ਹੈ? ਤੇ ਕਹਿੰਦੇ ਕਿ ਪੁਲਿਸ ਰਿਪੋਰਟ ਨਹੀਂ ਕਰਾਈ। ਮੈਂ ਕਿਹਾ ਕਿਉਂ ਨਹੀਂ ਕਰਾਈ? ਕਹਿੰਦੇ ਕਿ ਉਹ ਫਿਰ ਪੋਸਟਮਾਰਟਮ ਕਰਦੇ ਆ, ਇਸ ਕਰਕੇ ਅਸੀਂ ਡਰਦਿਆਂ ਕਰਾਈ ਨਹੀਂ। ਮੈਂ ਕਿਹਾ ਐਡੀ ਵੱਡੀ ਵਾਰਦਾਤ ਹੋ ਗਈ ਆ, ਨਾਲ ਗਹਿਣੇ ਚੋਰੀ ਹੋ ਗਿਆ, ਨਾਲ ਕਹਿੰਦੇ ਡੈਥ ਹੋ ਗਈ ਆ ਲੇਡੀਜ਼ ਦੀ, ਤੇ ਤੁਹਾਨੂੰ ਪੁਲਿਸ ਨੇ। ਮੈਂ ਫਟਾਫਟ ਉਸੇ ਵੇਲੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਤੇ ਐਸਐਚਓ ਸਾਹਿਬ ਦਸ ਕੁ ਮਿੰਟ ਦੇ ਅੰਦਰ ਅੰਦਰ ਇੱਥੇ ਪਹੁੰਚ ਗਿਆ। ਉਸ ਤੋਂ ਬਾਅਦ ਉਹ ਇਨਕੁਆਇਰੀ ਕਰਨ ਦੇ ਸਾਰੀ, ਤੇ ਉਹ ਜੋ ਉਹਨਾਂ ਦੱਸਿਆ ਕਿ ਦੋ ਉਹਨਾਂ ਕੰਨਾਂ ਦੇ ਟੋਪਸ ਆ ਲੇਡੀਜ਼ ਦੇ, ਨਾਲ ਦੋ ਹੱਥ 'ਚ ਚੂੜੀਆਂ ਸੀ ਤੇ ਨਾਲ ਸਾਢੇ ਚਾਰ ਲੱਖ ਰੁਪਈਆ ਕੋਈ ਜ਼ਮੀਨ ਵੇਚੀ ਤੇ ਉਹ ਦਸ ਪੰਦਰਾਂ ਦਿਨ ਦਾ ਘਰ 'ਚ ਹੀ ਪਿਆ ਸੀ। ਤਿੰਨ ਵਜੇ ਕਹਿੰਦਾ ਮੈਂ ਆਉਣਾ, ਤੇ ਤਿੰਨ ਵਜੇ ਮੈਂ ਆ ਕੇ ਦਰਵਾਜ਼ਾ ਖੜਕਾਇਆ ਤੇ ਉਹ ਬੋਲੀ ਨਹੀਂ। ਅੰਦਰ ਜਾ ਕੇ ਦੇਖਿਆ ਤੇ ਉਹ ਵੀ ਢਾਲ ਪਈ ਦੀ, ਤੇ ਮੈਂ ਫਟਾਫਟ ਚੁੱਕ ਕੇ ਇਹਨਾਂ ਨੇ ਅਹ, ਅਜੇ ਮਾਂ ਦੇ ਹਸਪਤਾਲ ਲੈ ਕੇ ਗਿਆ। ਅਜੇ ਦੇ ਹਸਪਤਾਲ ਉਹਨਾਂ ਕਹਿ ਗਏ ਤੇ ਘੰਟੇ ਕੁ ਦੀ ਮਰ ਚੁੱਕੀ ਦੀ ਹੈ।
ਕੀ ਲੱਗਦਾ ਕਿ ਇਹ ਡੈਥ ਕਿਸ ਤਰ੍ਹਾਂ ਹੋਈ ਹੈ ਉਹਨਾਂ ਦੀ?
ਲੇਡੀਜ਼ ਦੀ ਤੇ ਲੱਗਦਾ ਮੈਨੂੰ ਕਿ ਉਹ ਤੇ ਵੈਸੇ ਹੀ ਬੜੀ ਕਮਜ਼ੋਰੀ ਤੇ ਕ- ਰਿਪੋਰਟਾਂ ਵੀ ਦੱਸਣ ਦੇ ਵੀ ਕੱਲ ਵੀ ਦਿਖਾ ਕੇ ਆਇਆ, ਇਹਦੀ ਸ਼ੂਗਰ ਬੜੀ ਡਾਊਨ ਸੀ, ਪਰਸੋਂ ਵੀ ਦਿਖਾ ਕੇ ਆਇਆ, ਤੇ ਹੋ ਸਕਦਾ ਨੈਚੁਰਲ ਡੈਥ ਉਹਦੀ ਹੋ ਗਈ ਹੋਵੇ, ਮੈਨੂੰ ਇਹ ਨਹੀਂ ਪਤਾ, ਹੋ ਸਕਦਾ ਜਾਂ ਉਹਦੇ ਹੱਥ ਉਹਦੇ ਨਾਲ ਡਰ ਨਾਲ ਉਹਨੂੰ ਕੋਈ ਅਟੈਕ ਹੋ ਗਿਆ ਹੋਵੇ ਜਾਂ ਕੋਈ ਇੱਦਾਂ ਦੀ।
ਪਹਿਲਾਂ ਵੀ ਮਹੱਲੇ 'ਚ ਕੋਈ ਇੱਦਾਂ ਦੀ ਵਾਰਦਾਤ ਹੋਈ?
ਨਹੀਂ ਨਹੀਂ, ਕਦੀ ਵਾਰਦਾਤ ਇੱਦਾਂ ਦੀ ਨਹੀਂ ਹੋਈ।
ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਕਤਲ ਹੋਇਆ। ਅਜੇ ਤੇ ਪਹੁੰਚੇ ਆ ਮੌਕੇ ਤੇ ਔਰ ਜੋ ਇਨਫੋਰਮੇਸ਼ਨ ਮਿਲੀ ਹੈ ਉਹ 'ਚ ਸਸਪੀਸ਼ਨ ਤੇ ਹੀ ਹੈ ਵੀ ਕੋਈ ਨਾ ਕੋਈ ਘਰ 'ਚ ਐਂਟਰ ਹੋਈ ਹੈ ਔਰ ਇਹਦੀ ਮੌਤ ਕੀ ਹੋਈ ਹੈ ਕਿ ਇੱਕ ਸਟੋਰੀ ਹੈ ਵੀ ਇਹ ਜਿਹੜਾ ਕੋਈ ਡਾਊਟਫੁਲ ਹੈ ਵੀ ਕਿੱਦਾਂ ਹੋਈ, ਸੱਟ ਮਾਰੀ ਹੈ, ਕੀ ਹੋਇਆ, ਪੋਸਟਮਾਰਟਮ ਤੋਂ ਪਤਾ ਲੱਗੇਗਾ। ਬਟ ਹਾਲਾਤ ਜਿਹੜੇ ਆ ਉਹ ਸਸਪੀਸ਼ੀਅਸ ਆ, ਉਹਦੀ ਇਨਵੈਸਟੀਗੇਸ਼ਨ ਆਪਾਂ ਸ਼ੁਰੂ ਕਰਤੀ।
ਨੁਕਸਾਨ ਕੀ ਹੋਇਆ ਸਰ?
ਨੁਕਸਾਨ ਉਹਨਾਂ ਦੇ ਕਹਿਣ ਤੇ ਵਰਡਿਕਟ ਹੈ, ਉਹਨਾਂ ਦੇ ਜੋ ਵਰਡਸ ਨੇ ਵੀ ਸਾਡੇ ਕੁਝ ਪੈਸੇ ਸੀ, ਸਾਢੇ ਕੁ ਚਾਰ ਲੱਖ ਰੁਪਈਆ ਪਿੱਛੇ ਜੀ ਆਪਾਂ ਰਜਿਸਟਰੀ ਕੀਤੀ ਸੀ, ਉਹਦੇ ਪੈਸੇ ਆਏ ਸੀ ਕੁਝ ਤੇ ਉਹ 'ਚ ਕੁਝ ਪਏ ਹੋਏ ਸੀ। ਔਰ ਜੀ ਉਹਨਾਂ ਦੇ ਮੁਤਾਬਕ ਉਹਨਾਂ ਦੇ ਕੰਨ ਦੇ ਵਿੱਚ ਜਿਹੜੇ ਕਾਂਟੇ ਸੀ ਤੇ ਹੱਥ 'ਚ ਕੜੇ ਸੀ ਜਿਹਨਾਂ ਉਹਨਾਂ ਕਦੇ ਨਹੀਂ ਖੋਲੇ, ਉਹ ਵੀ ਗਾਇਬ ਹੈ।
ਸਰ, ਕੋਈ ਸੀਸੀਟੀਵੀ ਫੁਟੇਜ ਆਈ ਹੋਵੇ?
ਅਹ ਨਹੀਂ, ਅਜੇ ਕੋਈ ਫੁਟੇਜ ਲਾਗੇ ਛਾਗੇ ਤੇ ਕੋਈ ਮਿਲ ਨਹੀਂ ਰਹੀ। ਜਿਹੜੀ ਇੱਕ ਅਵੇਲੇਬਲ ਹੈ ਉਹਦੇ 'ਚ ਕੋਈ ਇਦਾਂ ਦਾ ਕੋਈ ਰਿਕਾਰਡ ਨਹੀਂ ਆ ਰਿਹਾ। ਬਟ ਅਸੀਂ ਹੁਣ ਪਹੁੰਚੇ ਆ, ਇਸ ਟਾਈਮ ਲੱਗੇਗਾ, ਆਪਾਂ ਟੀਮਾਂ ਬਣਾ ਕੇ ਸਾਰਾ ਸਰਚ ਕਰਨ ਲੱਗੇ ਆ।
ਤੇ ਸਰ, ਘਰ 'ਚ ਕਿੰਨੇ ਕੁ ਜਾਣੇ ਰਹਿੰਦੇ ਸੀਗੇ?
ਘਰ 'ਚ ਮੀਆਂ ਬੀਵੀ ਸੀ, ਇੱਕ ਆਪੇ ਤੇ ਉਹ ਜਿਹੜਾ ਜਗਦੀਸ਼ ਰਾਜ ਜੀ ਨੇ, ਉਹਨਾਂ ਦੇ ਹਸਬੰਡ, ਉਹ ਸੇਲ ਪਰਚੇਜ ਦਾ ਕੰਮ ਕਰਦੇ ਆ ਮੋਟਰਸਾਈਕਲ ਦਾ।
ਇਨੀਸ਼ੀਅਲ ਸਟੇਜ ਤੇ ਕੀ ਲੱਗਦਾ ਸਰ?
ਕੈਸ਼ ਸਰ ਕਿੰਨਾ ਗਿਆ ਜੀ?
ਅਪਰੋਕਸੀਮੇਟਲੀ ਉਹਨਾਂ ਮੁਤਾਬਕ ਸਾਢੇ ਕੁ ਚਾਰ ਲੱਖ ਰੁਪਇਆ ਹੈ।
ਮਹਿਲਾ ਦੀ?
ਮਹਿਲਾ ਦੀ ਉਮਰ ਕੋਈ ਸੱਠ ਕਰੀਬ ਹੈ।
ਪਰਿਵਾਰ ਨਾਲ ਗੱਲ ਹੋਈ ਤੁਹਾਡੀ, ਕੁਝ ਦੱਸਿਆ ਉਹਨਾਂ ਨੇ ਕਿੰਨੇ ਸਮੇਂ ਦਾ ਵਾਕਿਆ ਹੈਗਾ ਜਾਂ ਕਦੋਂ ਉਹਨਾਂ ਨੂੰ ਪਤਾ ਲੱਗਿਆ ਸਾਰੀ ਘਟਨਾ?
ਨਹੀਂ, ਉਹਨਾਂ ਨੂੰ ਪਤਾ ਲੱਗਾ ਵੀ ਮੈਂ ਪਹਿਲਾਂ ਫੋਨ ਕਰ ਰਿਹਾ, ਫੋਨ ਨਹੀਂ ਚੱਕ ਰਹੀ। ਉਹ ਖਾਣਾ ਖਾਣ ਤਿੰਨ ਵਜੇ ਆਉਂਦਾ ਹੈ। ਉਹ ਕਹਿੰਦਾ ਮੈਂ ਪਹਿਲਾਂ ਕਾਲ ਕਰਦਾ ਹੁੰਦਾ ਵੀ ਖਾਣਾ ਬਣ ਗਿਆ, ਬਟ ਉਹ ਕਹਿੰਦਾ ਵੀ ਜਦੋਂ ਫੋਨ ਨਹੀਂ ਚੁੱਕਿਆ, ਮੈਂ ਸੋਚਿਆ ਵੀ ਸ਼ਾਇਦ ਕਿਤੇ ਸੌਂ ਗਈ ਹੋਏਗੀ ਜਾਂ ਨਹੀਂ ਚੱਕ ਰਹੀ ਹੋਣੀ। ਸੋ ਤਿੰਨ ਵਜੇ ਆਇਆ, ਉਦੋਂ ਮੈਂ ਦੇਖਿਆ।
ਇਨੀਸ਼ੀਅਲ ਸਟੇਜ ਤੇ ਸਰ ਐਪੀਸੋਡ ਕੀ ਲੱਗਦਾ?
ਇਹ ਐਪੀਸੋਡ ਤੇ ਕੁਛ ਨਾ ਕੁਛ ਤੇ ਹੋਇਆ ਹੀ ਹੈ। ਇਹ ਨਹੀਂ ਹੈ ਕਹਿ ਸਕਦੇ ਵੀ it's natural, something unnatural is there. So ਉਹਦੀ ਇਨਵੈਸਟੀਗੇਸ਼ਨ ਕਰਦੇ ਆ। ਪ੍ਰੋਪਰ ਇਨਵੈਸਟੀਗੇਸ਼ਨ ਕਰਨ ਤੋਂ ਫਿਰ ਤੁਹਾਨੂੰ ਜੋ ਸਾਨੂੰ ਕੁਝ ਕੋਈ ਇਨਫੋਰਮੇਸ਼ਨ ਮਿਲੇਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਸਰੀਰ ਦੇ ਉੱਤੇ ਕੋਈ ਹਥਿਆਰ ਦੇ ਕੋਈ ਨਿਸ਼ਾਨ ਹੈਗੇ ਨੇ?
ਨੋ, ਨਥਿੰਗ। ਕੰਨ 'ਚ ਜਿਹੜਾ ਥੋੜਾ ਜਿਹਾ ਇੱਥੇ ਹੈ, ਥੋੜਾ ਜਿਹਾ ਬਲੱਡ, ਅਦਰਵਾਇਜ਼ ਬਾਡੀ ਤੇ ਕੁਝ ਫਿਲਹਾਲ ਕੋਈ ਨਿਸ਼ਾਨ ਨਹੀਂ ਮਿਲ ਰਿਹਾ। ਜੀ।
ਠੀਕ ਹੈ, thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।